ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 10 ਮਾਰਚ 2025। ਲਾਣੇਦਾਰ ਅੱਜ ਉੱਧਰ ਕਮਰੇ 'ਚ ਹੀ ਆ ਤੇ ਸਮਾਨ ਪਿਆ, ਏਜੰਟ ਟਰਾਲਾ ਪਵਾ ਰਿਹਾ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਬਾਈ। ਆਪਾਂ 2-2.5 ਕਿੱਲਾ ਆ ਵੱਢਿਆ, ਹੁਣ ਅੱਜ ਦੀ ਦਿਹਾੜੀ ਵਧੀਆ ਲੱਗ ਜਾਣੀ ਆ। ਪੈ ਗਿਆ, ਹੋ ਗਿਆ ਅੱਗੇ। ਉਰੇ ਬਸ ਥੋੜਾ ਜਿਹਾ ਆਹੀ ਚੱਕਰ ਆ, ਕਿੱਲਾ ਵੱਢ ਲਓ, ਕਟਰ ਪਾ ਲਓ, ਲਾ ਲਓ, ਕਿੱਲਾ ਵੱਢ ਲਓ, ਕਟਰ ਪਾ ਲਓ, ਲਾ ਲਓ। ਆਹ ਸਾਡਾ ਏਜੰਟ ਹੈ ਬਾਈ, ਹੈਲੋ ਕਰ ਦੋ। ਚਲੋ ਮਿਲਦੇ ਆਂ ਅੱਗੇ ਜਾ ਕੇ। ਲਓ ਜੀ, ਲੱਗੇ ਹੋਏ ਆ ਮਾਰੋ ਮਾਰ ਕੰਮ ਤੇ। ਲਾਣੇਦਾਰ ਅੱਜ ਛੁੱਟੀ ਤੇ ਹੀ ਆ, ਜਮਾ ਨਹੀਂ ਆਇਆ। ਆ ਵੱਢ ਕੇ ਹਟੇ ਆ 2 ਕਿੱਲੇ, 2 ਕਿੱਲਿਆਂ 'ਚ ਡੇਢ ਟੈਂਕ ਨਿਕਲਿਆ ਬਾਈ। ਆ ਪੂਰਾ ਆਪਣਾ ਇੱਕ ਪੂਰਾ ਫੁੱਲ ਉੱਪਰ ਤੱਕ ਭਰ ਕੇ, ਇੱਕ ਅੱਧਾ। ਲਾਣੇਦਾਰ ਅੱਜ ਥੋੜਾ ਢਿੱਲਾ ਸੀਗਾ, ਤਾਂ ਨਹੀਂ ਆਇਆ। ਤੇ ਚੱਲੀ ਜਾਂਦੇ ਆ ਬਸ, ਕਟਰ ਲਾਉਣ ਪਾਉਣ ਦਾ ਹੀ ਚੱਕਰ ਹੁੰਦਾ। ਫੋਨ ਆ ਗਿਆ ਵਿੱਚ। ਅੱਜ ਝੱਟ ਵਧੀਆ ਲੱਗ ਗਈ ਤੇ ਹੋਲੀ ਤੱਕ ਕੰਮ ਪੂਰਾ ਚੱਲ ਪਊਗਾ। ਇੱਕ ਯਾਰ ਮਸ਼ੀਨ ਆ ਉਰੇ ਕਰਤਾਰ, ਉਹ ਮਸ਼ੀਨ ਹੈਗੀ ਆ ਉਰੇ ਤੋਂ 250 ਕਿਲੋਮੀਟਰ ਉਹਨਾਂ ਦਾ ਪਿੰਡ ਆ, ਲੋਕਲ ਦੀ ਓ ਮੰਨ ਕੇ ਚੱਲੋ, ਕਰਨਾਟਕਾ ਦੀ ਓ ਆ। ਉਹ ਯਾਰ ਰੇਟ ਦਾ ਚੱਕਰ ਪਾਈ ਜਾਂਦਾ, ਆਪਾਂ ਵੱਧ ਲੈਂਦੇ ਆ, ਉਹ ਪਤੰਦਰ ਘੱਟ 'ਚ ਵੱਢੀ ਜਾਂਦਾ, ਫੇਰ ਔਖਾ ਕੰਮ। ਟਰੈਕਟਰ ਵਾਲਿਆਂ ਨੇ ਪਹਿਲਾਂ ਰੇਟ ਘਟਾਇਆ ਵਾ, ਚਲੋ ਉਹਨਾਂ ਦਾ ਤਾਂ ਖਰਚਾ ਜਿੰਨਾ ਕੁ ਹੈਗਾ ਓਨਾ ਕੁ ਲੈਂਦੇ ਆ ਉਹ। ਤੇ ਰੌਲਾ ਪੈ ਰਿਹਾ ਕਰਕੇ ਕੁਛ ਪੈਸੇ ਨਾਲ ਦੀ ਨਾਲ ਮਿਲ ਜਾਂਦੇ ਆ। ਆਪਣਾ ਬਾਈ ਰੋਜ਼ ਸ਼ਾਮ ਨੂੰ ਹਿਸਾਬ ਹੋ ਜਾਂਦਾ, ਜਿਵੇਂ ਹਰ ਹਰ ਚ ਹੁੰਦਾ ਸੀਗਾ। ਫੇਰ ਫੋਨ ਆ ਗਿਆ ਸਾਲਾ। ਤੇ ਰੋਜ਼ ਸ਼ਾਮ ਨੂੰ ਹਿਸਾਬ ਹੋ ਜਾਂਦਾ ਆਪਣਾ। ਆ ਰੇਟ ਹੁਣ ਜਿਹੜਾ ਕਰਕੇ ਆਏ ਤੇ ਉਹ ਚੋਂ 100 ਕਦੇ 200 ਘੱਟ। ਤੇ ਬਾਕੀ ਠੀਕ ਹੈ, ਵਧੀਆ ਦਿਹਾੜੀ ਪਈ ਜਾਂਦੀ ਆ ਆਪਣੀ, ਵਧੀਆ ਚੱਲੀ ਜਾਂਦਾ ਕੰਮ ਆਪਣਾ, ਠੀਕ ਆ, ਖੜਨ ਨਾਲੋਂ ਤਾਂ ਵਧੀਆ ਹੀ ਆ। ਓਕੇ ਆ ਰਿਪੋਰਟ, ਮਸ਼ੀਨ ਓਕੇ ਆ, ਸਾਰਾ ਕੁਝ।
ਬਾਕੀ ਹੁਣ ਦੇਖਦੇ ਆ ਅੱਗੇ ਕਿੱਥੇ ਕੁ ਜਾਣਾ ਇਹਨੇ ਲੈ ਕੇ। ਪਰ ਏਜੰਟ ਆਪਣਾ ਇਕੱਲੇ ਦਾ ਤਾਂ ਚੱਲ ਗਿਆ, ਜੇ ਏਜੰਟ ਆਪਣੇ ਨਾਲ ਆ, ਕੱਲ੍ਹ ਵੀ ਹੁਣ ਨਾਲ ਹੀ ਹੁੰਦਾ ਉਹ। ਉਧਰ ਕੋਈ ਜਾਏਗਾ, ਉਧਰ ਕੋਈ। ਚਲੋ ਜੀ, ਹੁਣ ਟਰਾਲਾ ਪਾ ਲਈਏ। ਕਟਰ ਤਾਂ ਇੱਕਣੇ, ਪਰ ਅੱਜ ਸੁੱਖ ਰਹੀ, ਦੋ ਕੁ ਜਗ੍ਹਾ ਹੀ ਲਾਉਣਾ ਪਿਆ ਕਟਰ, ਬਾਕੀ ਤਾਂ ਆਇਓ ਲੈ ਜਾਂਦੇ ਸੀ ਕੱਢ ਕੇ। ਚਲੋ ਮਿਲਦੇ ਆ ਅੱਗੇ, ਦਿਖਾਉਂਦੇ ਆ ਤੁਹਾਨੂੰ। ਇੱਕ ਟਾਈਮ ਨਹੀਂ ਲੱਗਦਾ ਯਾਰ ਬਾਈ, ਇਕੱਲਾ ਬੰਦਾ ਮੈਂ ਹੁਣ ਅੱਜ ਵੀਡੀਓ ਬਣਾਉਣ ਦਾ। ਲਓ ਜੀ, ਪਿੰਡ 'ਚ ਲਿਆ ਕੇ ਖੜ੍ਹਾਤੀ, ਕਹਿੰਦਾ ਵੀ ਅੱਧਾ ਪੌਣਾ ਘੰਟਾ ਖੜ੍ਹਾ ਕੇ ਫਿਰ ਚੱਲਦੇ ਆ। ਆਏਂ ਆ ਵੀ ਚਲੋ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਮਸ਼ੀਨ ਹੈਗੀ ਆ ਏਜੰਟ। ਇਹਨੂੰ ਆਪਣਾ ਲਾਲਚ, ਚਲੋ ਲਾਲਚ ਇਹਨੂੰ ਆਪਣਾ ਕੰਮ ਹੋਈ ਜਾਂਦਾ। ਬਸ ਇੱਕਣੇ ਲੈ ਜਾਂਗੇ ਹੁਣ ਲੱਗਿਆ ਲਗਾਇਆ ਕਟਰ। ਲਾਣੇਦਾਰ ਨੂੰ ਕਰਿਆ ਸੀ ਫੋਨ, ਕਹਿੰਦਾ ਠੀਕ ਹੈ। ਮੈਂ ਵੀ ਕੋਈ ਨਹੀਂ, ਫਿਰ ਕਰੋ ਆਰਾਮ, ਆਉਨੇ ਆ ਫਿਰ ਅਸੀਂ। ਚੱਲਦੇ ਆ ਹੁਣ ਚਾਹ ਚੂ ਪੀਣ। ਚਾਹ ਦੇਖਦੇ ਆ, ਅੱਜ ਕੁਛ ਖਾਧਾ ਪੀਤਾ ਵੀ ਨਹੀਂ। ਉਹੀ ਬਸ ਅੱਧਾ ਲੀਟਰ ਦਹੀਂ ਮਾਰਿਆ ਸੀ ਅੱਜ ਸਵੇਰੇ ਸਾਜਰੀ। ਚਾਹ ਚੂ ਤੋਂ ਬਾਅਦ ਤੁਰਨ ਲੱਗੇ ਨੇ। ਆਪਾਂ ਬਿਸਕੁਟ ਪਕੌੜੀਆਂ। ਹਾਂਜੀ, ਬਤਾਈਏ।